ਪਾਸਟਰ ਸਾਹਿਬ ਨੇ ਇੱਕ ਗੱਲ ਕੀਤੀ ਹੈ ਵੀ ਜਿਹੜਾ ਬਲਜਿੰਦਰ ਪਾਸਟਰ ਦੇ ਉੱਤੇ ਇਲਜ਼ਾਮ ਲੱਗੇ ਉਹ ਵਿਅਕਤੀਗਤ ਸੀ। ਉਹ ਵਿਅਕਤੀਗਤ ਨਹੀਂ ਸੀ, ਉਹ ਇੱਕ ਪਬਲਿਕ ਡੋਮੇਨ ਦੇ ਉੱਤੇ ਬੈਠਾ ਸੀ ਬੰਦਾ, ਔਰ ਸੈਕੰਡਰੀ ਉਹ ਇੱਕ ਧਰਮ ਨੂੰ ਰਿਪਰੈਜ਼ੈਂਟ ਕਰ ਰਿਹਾ। ਤੇ ਤੁਸੀਂ, ਮੈਨੂੰ ਨਹੀਂ ਲੱਗਦਾ ਕਿ ਅਸੀਂ ਇਸ ਚੀਜ਼ ਤੋਂ ਮੁਨਕਰ ਹੋ ਸਕਦੇ ਹਾਂ ਕਿ ਉਹਨੇ ਇੰਡੀਵਿਜੂਅਲੀ ਇੱਕ ਡਿਸੀਜਨ ਲਿਆ ਤੇ ਉਹ ਦੋ ਇੰਡੀਵਿਜੂਅਲਸ ਦੇ ਵਿੱਚ ਉਹ ਚੀਜ਼ ਹੋਈ, ਕੋਰਟ ਨੇ ਉਹਦਾ ਡਿਸੀਜਨ ਦੇ ਦਿੱਤਾ। ਠੀਕ ਹੈ ਜੀ। ਅਗਰ ਅਸੀਂ ਲਾਅ ਨੂੰ ਇੰਨਾ ਮੰਨਦੇ ਹਾਂ, ਮੇਰਾ ਇਹ ਪਰਸਨਲ ਓਪੀਨੀਅਨ ਹੈ, ਜੇ ਅਸੀਂ ਲਾਅ ਨੂੰ ਹੀ ਇੰਨਾ ਮੰਨਦੇ ਹਾਂ, ਲਾਅ ਨੂੰ ਅਸੀਂ ਇੰਨਾ ਜ਼ਿਆਦਾ ਫਾਲੋ ਕਰਦੇ ਹਾਂ, ਤਾਂ ਸਾਡਾ ਹੀਲਿੰਗ ਦੇ ਉੱਤੇ ਇੱਕ ਲਾਅ ਬਣਿਆ ਹੋਇਆ ਕਿ ਤੁਸੀਂ ਹੀਲਿੰਗ ਨਹੀਂ ਕਰ ਸਕਦੇ, ਤਾਂ ਫਿਰ ਇਹ ਹੀਲਿੰਗ ਕਿਉਂ ਚਰਚ ਦੇ ਵਿੱਚ ਹੋ ਰਹੀ ਹੈ? ਉਹ ਕੈਂਸਰ ਤੱਕ ਦੇ ਪੇਸ਼ੈਂਟ ਆ, ਸਾਡਾ ਭਰਾ ਆ, ਸਾਡਾ ਛੋਟਾ ਭਾਈ ਆ, ਇਹ ਰੋਜ਼ ਸ਼ਾਮ ਨੂੰ ਲੁਧਿਆਣੇ ਸ਼ਹਿਰ ਦੇ ਹਸਪੀਟਲਸ ਦੇ ਵਿੱਚ ਬੈਠਦਾ। ਇਹ ਹਿੰਦੂ ਧਰਮ ਨੂੰ ਬਿਲੋਂਗ ਕਰਦਾ, ਸਨਾਤਨੀ ਪਰਿਵਾਰ ਨੂੰ ਬਿਲੋਂਗ ਕਰਦਾ। ਬੀਇੰਗ ਆ ਸਨਾਤਨੀ ਜਾਂ ਉੱਥੇ ਕੋਈ ਡੋਨਰ ਬੀਇੰਗ ਆ ਸਿੱਖ ਆਉਂਦਾ, ਤਾਂ ਕਦੇ ਵੀ ਇਹ ਸ਼ਰਤ ਨਹੀਂ ਰੱਖਦਾ ਹੈ ਕਿ ਤੁਸੀਂ ਧਰਮ ਬਦਲ ਲਓ, ਅਸੀਂ ਤਾਂ ਤੁਹਾਡੀ ਮਦਦ ਕਰਾਂਗੇ, ਜਾਂ ਤੁਸੀਂ ਅਸੀਂ ਮਦਦ ਕਰ ਰਹੇ ਹਾਂ ਤੇ ਤੁਸੀਂ ਆਪਣਾ ਧਰਮ ਚੇਂਜ ਕਰ ਲਓ, ਤੁਹਾਨੂੰ ਗਾਤਰਾ ਸਾਹਿਬ ਪਵਾ ਦਿੰਦੇ ਹਾਂ ਤਾਂ ਤੁਸੀਂ ਠੀਕ ਹੋ ਜਾਓਗੇ, ਤੁਸੀਂ ਅੰਮ੍ਰਿਤਪਾਨ ਕਰ ਲਓ, ਤੁਸੀਂ ਠੀਕ ਹੋ ਜਾਓਗੇ। ਇਹ ਚੀਜ਼ਾਂ ਕ੍ਰਿਸਚੀਅਨਿਟੀ ਦੇ ਵਿੱਚ ਹੀ ਕਿਉਂ ਆ ਚੁੱਕੀਆਂ ਨੇ?